ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana T V ਤੋਂ। ਫੋਰਟਿਸ ਹਸਪੀਟਲ ਮਾਲ ਰੋਡ ਲੁਧਿਆਣਾ ਵੱਲੋਂ ਗਾਇਨੀ ਸੈਕਸ਼ਨ ਵੱਲੋਂ ਇੱਕ ਸੌ ਪੱਚੀ ਡਿਲੀਵਰੀਜ਼ ਦਾ ਅੰਕੜਾ ਪਾਰ ਕਰਨ ਉਪਰੰਤ ਪੱਤਰਕਾਰ ਮਿਲਣੀ ਦਾ ਇੱਕ ਸਮਾਗਮ ਕੀਤਾ ਗਿਆ। ਪੇਸ਼ ਹੈ ਇਸ ਦੀ ਇੱਕ ਰਿਪੋਰਟ। ਨਮਸਕਾਰ, ਤੁਹਾਡਾ ਕੀ ਸ਼ੁਭ ਨਾਮ ਹੈ?
ਡਾਕਟਰ ਆਰਤੀ ਗੁਪਤਾ ਤੁਲੀ।
ਔਰ ਤੁਸੀਂ ਕੀ ਅੱਜ ਦੇ ਇਵੈਂਟ ਬਾਰੇ ਕਹਿਣਾ ਚਾਹੁੰਦੇ ਹੋ?
ਅ, ਮੈਂ ਫੋਰਟਿਸ ਹਸਪੀਟਲ ਮਾਲ ਰੋਡ 'ਚ ਸੀਨੀਅਰ ਕੰਸਲਟੈਂਟ ਹਾਂ ਓਬੀ ਗਾਇਨੀ ਡਿਪਾਰਟਮੈਂਟ 'ਚ। ਅੱਜ ਸਾਡੇ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ ਕਿ ਅਸੀਂ ਸੌ ਤੋਂ ਜ਼ਿਆਦਾ ਡਿਲੀਵਰੀਆਂ ਇੱਥੇ ਕਰ ਲਈਆਂ, including cesarean section and normal deliveries.
ਜੀ।
ਔਰ ਇਹ ਸੌ 'ਚ ਅਸੀਂ ਹਰ ਤਰ੍ਹਾਂ ਦੀ ਡਿਲੀਵਰੀ ਕੀਤੀ ਹੈ। ਹਾਈ ਰਿਸਕ, ਜਿਸ ਤਰ੍ਹਾਂ ਕਿ ਕਿਸੇ ਪੇਸ਼ੈਂਟ ਨੂੰ ਡਾਇਬਟੀਜ਼ ਹੈ, ਸ਼ੂਗਰ ਦਾ ਪੇਸ਼ੈਂਟ ਹੈਗਾ, ਪਹਿਲਾਂ ਉਹਦਾ ਬੱਚਾ ਵੀ ਮਰ ਚੁੱਕਿਆ ਹੈਗਾ, ਇਸ ਤਰ੍ਹਾਂ ਦਾ ਵੀ ਅਸੀਂ ਪੇਸ਼ੈਂਟ ਕੀਤਾ ਹੈਗਾ।
ਜੀ। ਓ।
ਸੈਕਿੰਡ, ਅਸੀਂ ਹਾਰਟ ਡਿਜ਼ੀਜ਼ ਦੇ ਪੇਸ਼ੈਂਟ ਇੱਥੇ ਕਾਫੀ ਕੀਤੇ ਹੈਗੇ ਆ।
ਓ।
ਥਰਡ, ਅਸੀਂ ਉਹਨਾਂ ਨੂੰ ਵੀ ਕੀਤਾ ਜਿਨ੍ਹਾਂ ਦੀ ਬ੍ਰੇਨ ਸਰਜਰੀ ਹੋਈ ਹੈ।
ਅੱਛਾ ਜੀ।
ਫਿਰ ਆਫਟਰ ਬ੍ਰੇਨ ਸਰਜਰੀ ਉਹਨਾਂ ਨੇ ਕਨਸੀਵ ਕੀਤਾ ਤੇ ਅਸੀਂ ਪੂਰੇ ਟਰਮ ਤੱਕ ਲੈ ਕੇ ਜਾ ਕੇ ਉਹਨਾਂ ਦੀ ਡਿਲੀਵਰੀ ਕੀਤੀ।
ਜੀ।
ਫਿਰ ਅਸੀਂ ਅੱਜ ਕੱਲ੍ਹ ਪਹਿਲਾਂ ਆਪਰੇਸ਼ਨ ਬਹੁਤ ਕਾਮਨ ਹੈ ਤੇ ਪ੍ਰੀਵੀਅਸ ਟੂ ਸਿਜ਼ੇਰੀਅਨ ਸੈਕਸ਼ਨ ਤੇ ਅਸੀਂ ਕਾਫੀ ਕੀਤੇ ਆ, ਪਰ ਪ੍ਰੀਵੀਅਸ ਥ੍ਰੀ ਸਿਜ਼ੇਰੀਅਨ ਸੈਕਸ਼ਨ ਵੀ ਅਸੀਂ ਇੱਥੇ ਕਰ ਚੁੱਕੇ ਹਾਂ ਵਿਦਆਊਟ ਐਨੀ ਕੰਪਲਿਕੇਸ਼ਨ।
ਹਾਂਜੀ। ਜੀ ਜੀ।
ਫਿਰ ਅਸੀਂ ਇੱਥੇ ਉਹ ਪੇਸ਼ੈਂਟ ਵੀ ਕੀਤੇ ਜਿਸ ਤਰ੍ਹਾਂ ਉਹਨਾਂ ਨੂੰ ਲਿਵਰ ਦੀ ਕੰਪਲਿਕੇਸ਼ਨ ਹੋਏ ਜਾਂ ਪੈਂਕਰੀਆਸ ਦੇ, ਜਿਸ ਤਰ੍ਹਾਂ ਗੈਸਟਰੋ ਰਿਲੇਟਡ, ਕਿਉਂਕਿ ਇੱਥੇ ਸਾਡੇ ਕੋਲ ਸਾਰੀ ਟੀਮ ਹੈਗੀ ਹੈ।
ਜੀ। ਜੀ।
ਤੇ ਇੱਥੇ ਸਾਡੇ ਕੋਲ ਪੇਸ਼ੈਂਟ ਬਹੁਤ ਸਿੱਕ ਦੋ ਤਿੰਨ ਹਸਪੀਟਲ ਤੋਂ ਘੁੰਮ ਕੇ ਆਇਆ ਸੀ ਐਕਿਊਟ ਪੈਂਕਰੀਆਟਾਈਟਸ ਦੇ ਨਾਲ, ਤੇ ਉਹਦਾ ਅਸੀਂ ਬੜੇ ਚੰਗੇ ਤਰੀਕੇ ਨਾਲ ਟਰੀਟਮੈਂਟ ਕੀਤੀ ਤੇ ਐਂਡ ਤੱਕ ਉਹਦੀ ਡਿਲੀਵਰੀ ਅਸੀਂ ਕੀਤੀ ਹੈਗੀ ਹੈ।
ਜੀ।
ਇਸ ਤਰ੍ਹਾਂ ਹੀ ਉਹ ਲਿਵਰ 'ਚ ਇੱਕ ਬਹੁਤ ਇੱਕ ਹੁੰਦਾ ਲਿਵਰ ਐਬਸੈਸ ਕਹਿੰਦੇ ਆ, ਉਹ ਆਲਮੋਸਟ ਦਸ ਸੈਂਟੀਮੀਟਰ ਦਾ ਲਿਵਰ ਐਬਸੈਸ ਸੀ, ਜਿਹੜੇ ਸਾਡੇ ਇੱਥੇ ਰੇਡੀਓਲੋਜਿਸਟ ਹੈ ਉਹਨਾਂ ਨੇ ਡਰੇਨ ਕੀਤਾ ਤੇ ਉਸ ਤੋਂ ਬਾਅਦ ਅਸੀਂ ਐਂਡ ਤੱਕ ਉਹਦੀ ਡਿਲੀਵਰੀ ਤੱਕ ਲੈ ਕੇ ਗਏ।
ਜੀ ਜੀ ਜੀ। ਹੂੰ। ਜੀ।
ਇੱਕ ਸਾਡੇ ਕੋਲ ਪੇਸ਼ੈਂਟ ਸੀ, ਉਹਦਾ ਗੋਲ ਬਲੈਡਰ ਵੀ ਕੱਢੇ ਦਾ ਸੀ, ਫਿਰ ਵੀ ਉਹਦੇ ਵਿੱਚ ਇੱਕ ਸਟੋਨ ਆ ਗਿਆ।
ਹਾਂਜੀ ਹਾਂਜੀ।
ਕਿਉਂਕਿ ਸਾਡੇ ਕੋਲ ਪੂਰੀ ਗੈਸਟਰੋ ਟੀਮ ਹੈ, ਅਸੀਂ ਸਟੈਂਟ ਪਾ ਕੇ ਉਹਦੇ ਸਾਰੇ ਲਿਵਰ ਫੰਕਸ਼ਨ ਟੈਸਟ ਠੀਕ ਕੀਤੇ, ਫਿਰ ਉਸ ਤੋਂ ਬਾਅਦ ਉਹਨਾਂ ਦਾ ਅਸੀਂ ਡਿਲੀਵਰੀ ਕਰਵਾਈ। ਤੇ ਇਹਦਾ ਮਤਲਬ ਅਸੀਂ ਉਹਦਾ ਸੌ 'ਚ ਸਿਰਫ ਨਾਰਮਲੀ ਹਰ ਇੱਕ ਪ੍ਰੋਬਲਮ ਨੂੰ ਜਿਹੜਾ ਪੇਸ਼ੈਂਟ ਫੇਸ ਕਰ ਸਕਦਾ ਡਿਊਰਿੰਗ ਪ੍ਰੈਗਨੈਂਸੀ, ਉਹਨੂੰ ਆਪਣੇ ਧਿਆਨ 'ਚ ਰੱਖਦੇ ਹੋਏ ਹਰ ਤਰ੍ਹਾਂ ਦਾ ਪੇਸ਼ੈਂਟ ਇੱਥੇ ਪ੍ਰੀ ਟਰਮ ਕਹਿੰਦੇ ਆ, ਪ੍ਰੀ ਟਰਮ ਅਸੀਂ ਇੱਥੇ ਇਕੱਤੀ ਵੀਕਸ ਤੱਕ ਦੀ ਡਿਲੀਵਰੀ ਕਰਵਾ ਚੁੱਕੇ ਹਾਂ।
ਹੂੰ ਹੂੰ।
ਲੋ ਬਰਥ weight ਕਹਿੰਦੇ ਆ, ਅਸੀਂ ਤਿੰਨ ਪੁਆਇੰਟ ਇੱਕ ਕੇਜੀ ਤੱਕ ਬੱਚਾ, ਇੱਕ ਪੁਆਇੰਟ ਤਿੰਨ, ਇੱਕ ਪੁਆਇੰਟ ਇੱਕ ਟੂ ਇੱਕ ਪੁਆਇੰਟ ਤਿੰਨ ਕੇਜੀ ਤੱਕ ਦਾ ਬੱਚਾ ਅਸੀਂ ਇੱਥੇ ਕਰਵਾ ਚੁੱਕੇ ਹਾਂ ਵਿਦਆਊਟ ਐਨੀ ਕੰਪਲਿਕੇਸ਼ਨ।
ਜੀ। ਔਰ ਇੱਕ ਨਾ ਐਲੀਗੇਸ਼ਨ ਪਤਾ ਨਹੀਂ ਕਿਉਂ ਅੱਜ ਕੱਲ੍ਹ ਹਸਪੀਟਲ ਤੇ ਨਰਸਿੰਗ ਹੋਮ 'ਤੇ ਲੱਗ ਜਾਂਦਾ ਹੈ ਕਿ ਸਾਡੇ ਪੇਸ਼ੈਂਟ ਦਾ ਜਾਣ ਬੁੱਝ ਕੇ ਸਿਜੇਰੀਅਨ ਕੀਤਾ ਜਾਂਦਾ ਹੈ ਆਪਣੇ ਬੈਨੀਫਿਟ ਲੈਣ ਵਾਸਤੇ ਫਾਈਨੈਂਸ਼ੀਅਲ। ਇਹ ਇਹਦੇ ਬਾਰੇ ਕੀ ਤੁਹਾਡਾ ਕਹਿਣਾ ਹੈ?
ਇਹ ਹੋ ਸਕਦਾ ਹੈ ਕਿਸੇ ਥੋੜੇ ਬਹੁਤ ਹਸਪੀਟਲ 'ਚ ਹੁੰਦਾ ਵੀ ਹੋਏ। ਬੁਰੀ ਚੀਜ਼ ਹਮੇਸ਼ਾ ਕਦੀ ਵੀ ਗਲਤ ਨਹੀਂ ਹੁੰਦੀ, ਜਿਸ ਲਈ ਵੀ ਰੋਲਾ ਪੈਂਦਾ। ਬਟ ਇੱਥੇ ਜ਼ਿਆਦਾ ਫਰਕ ਹੀ ਨਹੀਂ ਹੈਗਾ ਨਾਰਮਲ ਡਿਲੀਵਰੀ ਤੇ ਸਿਜ਼ੇਰੀਅਨ ਦੇ ਚਾਰਜੇਸ 'ਚ।
ਓਕੇ।
ਬਹੁਤ ਜ਼ਿਆਦਾ ਫਰਕ ਨਹੀਂ ਹੈ, ਦਸ ਪੰਦਰਾਂ ਹਜ਼ਾਰ ਦਾ ਫਰਕ ਹੈ।
ਜੀ।
ਤੇ ਅਸੀਂ ਪੂਰੀ ਟਰਾਈ ਕਰਨੇ ਆ ਕਿ ਜਿਹਦਾ ਪਹਿਲਾ ਬੱਚਾ ਹੈਗਾ, ਉਹਨੂੰ ਅਸੀਂ ਆਲਮੋਸਟ, ਮੈਂ ਹਰ ਪੇਸ਼ੈਂਟ ਨੂੰ ਚੌਵੀ ਆਵਰਸ ਟਰਾਇਲ ਦਿੰਨੀ ਆ, ਉਸ ਤੋਂ ਬਾਅਦ ਹੀ ਉਹਨੂੰ ਐਕਸਪਲੇਨ ਕਰਕੇ ਕੀਤਾ ਜਾਂਦਾ ਹੈਗਾ।
ਹੂੰ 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 ਹੂੰ
ਬਟ ਇੱਕ ਹੈ ਕਿ ਸਾਰਾ ਐਲੀਗੇਸ਼ਨ ਤੁਸੀਂ ਹਸਪੀਟਲ ਦੇ ਡਾਕਟਰ ਤੇ ਲਗਾ ਦਿਓ। ਇੱਕ ਹੋਰ ਵੱਡੀ ਚੀਜ਼ ਹੈ, ਅੱਜ ਜਿਸਲੇ ਪਹਿਲਾਂ ਪ੍ਰੈਗਨੈਂਸੀ ਟੈਸਟ ਪੋਜ਼ਿਟਿਵ ਹੀ ਆਂਦਾ, ਨਾਲ ਹੀ ਕਹਿ ਦਿੱਤਾ ਜਾਂਦਾ ਬੈੱਡ ਰੈਸਟ ਤੇ ਹੈ ਪੇਸ਼ੈਂਟ, ਉਹਨੇ ਪੌੜੀਆਂ ਵੀ ਨਹੀਂ ਚੜ੍ਹਨੀ, ਉਹਦੀ ਜੇ ਨੌਕਰੀ ਦੀ ਨੌਕਰੀ ਵੀ ਛੁਡਵਾ ਦਿਓ।
ਹਾਂਜੀ। ਹੂੰ
ਹੁਣ ਤੁਸੀਂ ਇਹ ਸੋਚੋ ਕਿ ਜਿਹੜਾ ਪੇਸ਼ੈਂਟ ਪੂਰੇ ਨੌਂ ਮਹੀਨੇ ਬੈੱਡ ਰੈਸਟ ਕਰ ਰਿਹਾ, ਐਂਡ 'ਚ ਉਹ ਪੇਨ ਕਿਸ ਤਰ੍ਹਾਂ ਲਵੇਗਾ?
ਜੀ ਜੀ ਹੂੰ ਹੂੰ ਜੀ ਜੀ ਜੀ
ਐਂਡ ਤੇ ਤੁਸੀਂ ਕਹੋ ਹੁਣ ਇਹਦੀ ਨਾਰਮਲ ਡਿਲੀਵਰੀ ਕਰਵਾ ਦਿਓ, ਫਿਰ ਉਹ ਥੋੜਾ ਜਿਹਾ ਮੁਸ਼ਕਿਲ ਹੁੰਦਾ।
ਹੂੰ ਹੂੰ
ਥੋੜਾ ਜਿਹਾ ਪੇਸ਼ੈਂਟ ਦਾ ਜਿਹੜਾ ਪਰਸੈਪਸ਼ਨ ਹੈ, ਉਹ ਵੀ ਚੇਂਜ ਕਰਨਾ ਪਏਗਾ ਕਿ ਜਿਹੜੀ ਪ੍ਰੈਗਨੈਂਸੀ ਹੈ, it is not a disease. ਉਹਨੂੰ ਕੋਈ ਬਿਮਾਰੀ ਨਹੀਂ ਹੋ ਗਈ ਤੁਹਾਡੀ ਜਿਹੜੀ ਕੁੜੀ ਜੇ ਪ੍ਰੈਗਨੈਂਟ ਹੋਈ ਹੈ, ਉਹ ਇੱਕ ਫਿਜ਼ੀਓਲੋਜੀਕਲ ਚੇਂਜ ਹੈ।
ਜੀ। ਹਾਂਜੀ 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 ਹਾਂਜੀ
ਜੇ ਉਹਦੇ 'ਚ ਹਾਈ ਰਿਸਕ ਹੈਗਾ, ਜਿਸ ਤਰ੍ਹਾਂ ਕੋਈ ਬੱਚੇ ਦੇ ਓਵਲ ਦਾ ਭਾਗ ਥੱਲੇ ਹੈਗਾ ਜਾਂ ਉਹਨੂੰ ਬਲੀਡਿੰਗ ਹੋ ਰਹੀ ਹੈ ਜਾਂ ਪਾਣੀ ਛੁੱਟ ਗਿਆ ਹੈ ਜਾਂ ਬੱਚੇ ਦੀ ਗਰੋਥ ਨਹੀਂ, ਤਦ ਤੇ ਅਸੀਂ ਕਹੀਏ ਕਿ ਉਹਨੇ ਉਹਨੂੰ ਰੈਸਟ ਕਰਵਾਓ, ਬੈੱਡ ਰੈਸਟ ਕਰਵਾ ਦਿਓ।
ਹਾਂ ਹਾਂ। ਜੀ।
ਬਟ ਅਦਰਵਾਈਜ਼ ਉਹਦਾ ਕੋਈ ਰੋਲ ਨਹੀਂ ਹੈਗਾ। ਤੇ ਮੈਂ ਨਹੀਂ ਸਮਝਦੀ ਕਿ ਪੂਰਾ ਅਸੀਂ ਦੋਸ਼ ਡਾਕਟਰਾਂ ਤੇ ਹੀ ਦੇਵਾਂਗੇ। ਥੋੜਾ ਜਿਹਾ ਪੇਸ਼ੈਂਟ ਅੱਜ ਕੱਲ੍ਹ ਖੁਦ ਵੀ ਕਹਿ ਰਿਹਾ, ਮੇਰੇ ਕੋਲ ਬੜੇ ਪੇਸ਼ੈਂਟ ਆਉਂਦੇ ਆ, ਉਹ ਸਿੱਧਾ ਕਹਿੰਦੇ, ਮੈਡਮ ਸਾਨੂੰ ਤਾਂ ਨਾਰਮਲ ਡਿਲੀਵਰੀ ਚਾਹੀਦੀ, ਸਾਨੂੰ ਸਿਜ਼ੇਰੀਅਨ ਚਾਹੀਦਾ। ਸਾਡਾ ਇਹਦੇ ਨਾਲ ਡੇਟਾ ਖਰਾਬ ਹੋ ਜਾਂਦਾ। ਪਰ ਹੁਣ ਅਸੀਂ ਕੀ ਕਰ ਸਕਦੇ ਹਾਂ?
ਹੂੰ
ਅਸੀਂ ਤੇ ਪੇਸ਼ੈਂਟ ਨੂੰ ਵੀ ਤਾਂ ਮੰਨਣਾ। ਫਿਰ ਜਿਸ ਲਈ ਜ਼ਿਆਦਾ ਪੇਨ ਆਉਂਦੀ ਹੈ, ਇਹਨਾਂ ਨੂੰ ਅਸੀਂ ਬੜੀ ਵਾਰ ਕਹਿੰਦੇ ਹਾਂ ਕਿ ਪੇਨਲੈਸ ਡਿਲੀਵਰੀ ਕਰਵਾ ਲਓ।
ਹਾਂਜੀ।
ਪੇਨਲੈਸ ਡਿਲੀਵਰੀ ਇੱਥੇ ਪੂਰਾ ਹੰਡਰਡ ਪਰਸੈਂਟ ਇੱਥੇ ਅਵੇਲੇਬਲ ਹੈਗੀ ਹੈ, ਪਰ ਉਹ ਪੇਨਲੈਸ ਵਾਸਤੇ ਵੀ ਨਹੀਂ ਮੰਨਦੇ, ਅਸੀਂ ਨੈਚੁਰਲ ਕਰਨਾ ਚਾਹੁੰਦੇ ਹਾਂ।
ਜੀ। ਹੂੰ
ਫਿਰ ਜਿਸ ਲਈ ਪੇਨ ਆਉਂਦੀ ਹੈ, ਫਿਰ ਉਹ ਸਹਿਨ ਨਹੀਂ ਕਰਨਾ ਚਾਹੁੰਦੇ। ਤੇ ਅਲਟੀਮੇਟਲੀ ਅਸੀਂ ਕਹਿ ਸਕਦੇ ਹਾਂ ਕਿ ਜੇ ਕਈ ਡਾਕਟਰ ਇਹ ਪੈਸੇ ਖਾਤਰ ਕਰ ਰਿਹਾ, ਫੋਰਟਿਸ 'ਚ ਇਹਦਾ ਕੋਈ ਰੋਲ ਨਹੀਂ, ਕਿਉਂਕਿ ਇਹਦੇ 'ਚ ਪੈਸਿਆਂ ਦਾ ਜ਼ਿਆਦਾ ਫਰਕ ਹੀ ਨਹੀਂ ਹੈਗਾ।
ਹੂੰ
ਤੇ ਸੈਕਿੰਡ, ਥੋੜਾ ਜਿਹਾ ਪੇਸ਼ੈਂਟ ਪਰਸੈਪਟਿਵ ਚੇਂਜ ਹੋਣਾ ਚਾਹੀਦਾ।
ਜੀ ਜੀ
ਹਰ ਟਾਈਮ ਉਹ ਰੈਸਟ ਕਰੇ, ਇਹ ਕਰੇ, ਤੇ ਅਚਾਨਕ ਇੱਕਦਮ ਤੋਂ ਨਹੀਂ ਨਾਰਮਲ ਡਿਲੀਵਰੀ ਹੁੰਦੀ।
ਇੱਕ ਜ਼ਿਆਦਾਤਰ ਇਹ ਦੇਖਿਆ ਗਿਆ ਕਿ ਜਿਹੜੇ ਨਿਊ ਬੋਰਨ ਚਾਈਲਡਸ ਹੈ, ਉਹਨਾਂ ਨੂੰ ਥੋੜਾ ਜਿਹਾ ਪੀਲੀਆ ਦੀ ਬਹੁਤ ਪ੍ਰੋਬਲਮ ਆ ਜਾਂਦੀ, ਇਹਦੇ ਕੀ ਕਾਰਨ ਰਹਿੰਦੇ ਨੇ?
ਇਹ ਵੈਸੇ ਤੇ ਡਾਕਟਰ ਨਵਜੋਤ ਸਾਡੇ ਬੜੇ ਟ੍ਰੇਨਡ ਇੱਥੇ ਨਿਓਨੇਟੋਲੋਜਿਸਟ ਹੈਗੇ ਆ, ਬਟ ਇਹ ਕਈ ਵਾਰ ਫਿਜ਼ੀਓਲੋਜੀਕਲ ਜੌਂਡਿਸ ਹੁੰਦਾ, ਕਈ ਵਾਰ ਇਹ ਡਿਊ ਟੂ ਬ੍ਰੈਸਟ ਮਿਲਕ ਵੀ ਹੁੰਦਾ।
ਜੀ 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 ਹਾਂਜੀ ਹਾਂਜੀ ਓਕੇ।
ਤੇ it is not ਕਿ ਇਹ ਕੋਈ, ਸਾਡੇ ਕੋਲ ਇੰਨੀ ਫੈਸਿਲਿਟੀਜ਼ ਹੈ ਅੱਜ ਕੱਲ੍ਹ, ਜਿਹੜੀ ਸਾਡੀ ਮਸ਼ੀਨਸ ਹੈ। ਹੁਣ ਅਸੀਂ ਕੱਲ ਹੀ ਇੱਕ ਪੇਸ਼ੈਂਟ ਐਡਮਿਟ ਕੀਤਾ, ਜਿਹੜਾ ਬੇਬੀ ਚਾਰ ਪੰਜ ਦਿਨ ਪਹਿਲਾਂ ਡਿਲੀਵਰ ਹੋਇਆ ਸੀ, ਉਹਦਾ ਕੱਲ ਜਿਸ ਲਈ ਅਸੀਂ ਕਰਵਾਇਆ, ਉਹਦਾ ਬਿਲੀਰੂਬਿਨ ਆ ਗਿਆ ਅਠਾਰਾਂ ਪੁਆਇੰਟ ਤਿੰਨ।
ਹਾਂਜੀ। ਹੂੰ ਜੀ ਜੀ ਜੀ
ਅਸੀਂ ਉਹਨੂੰ ਇੱਕ ਦਿਨ ਐਡਮਿਟ ਕਰਕੇ ਆਪਣੇ ਇੱਥੇ ਮਸ਼ੀਨਾਂ 'ਚ ਰੱਖਿਆ, ਅਗਲੇ ਦਿਨ ਹੀ ਨੌਂ ਆ ਗਿਆ।
ਦਸ ਤੋਂ ਘੱਟ ਜਿਸ ਲਈ ਆ ਜਾਂਦਾ, ਅਸੀਂ ਡਿਸਚਾਰਜ ਕਰ ਦਿੰਦੇ ਆ। ਤੇ ਮੈਡਮ ਤੇ ਇੰਨੇ ਵਧੀਆ ਗਏ ਕਿ ਇਹ ਤੇਰਾਂ ਚੌਦਾਂ ਤੇ ਵੀ ਨਹੀਂ ਐਡਮਿਟ ਕਰਦੇ। ਬਾਕੀ ਤੁਸੀਂ ਕਿਤੇ ਚੱਲ ਜਾਓ, ਉਹਨਾਂ ਨੇ ਦਸ ਤੋਂ ਉੱਪਰ ਆਇਆ ਨਹੀਂ ਤੇ ਐਡਮਿਟ ਕਰ ਲਿਆ।
ਬਹੁਤ ਬਹੁਤ ਸ਼ੁਕਰੀਆ। And good wishes.
Thank you so much. Thank you.
ਹਾਂਜੀ, ਨਮਸਕਾਰ ਜੀ, ਤੁਹਾਡਾ ਸ਼ੁਭ ਨਾਮ?
ਡਾਕਟਰ ਨਵਜੋਤ ਕੌਰ ਕਲੇਰ। ਮੈਂ ਇੱਥੇ as a senior consultant in neonatology and pediatrics ਕੰਮ ਕਰ ਰਹੀ ਹਾਂ ਫੋਰਟਿਸ ਮਾਲ ਰੋਡ, ਲੁਧਿਆਣਾ 'ਚ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ to celebrate our hundred plus deliveries. ਅਸੀਂ ਸੌ ਪਲੱਸ ਡਿਲੀਵਰੀਜ਼ ਇੱਥੇ cesarean section plus normal deliveries complete ਕਰਦੀ ਹੈ।
ਜੀ। ਹੂੰ ਹੂੰ
ਸਾਰੇ ਬੱਚੇ ਸਕਸੈਸਫੁਲੀ ਪਰਫੈਕਟ ਹੈਲਦੀ ਕੰਡੀਸ਼ਨ 'ਚ ਡਿਸਚਾਰਜ ਹੋ ਕੇ ਗਏ ਨੇ ਇੱਥੋਂ। ਅਸੀਂ ਕੁਝ ਨਾਨ ਇਨਵੇਸਿਵ ਵੈਂਟੀਲੇਸ਼ਨ ਵੀ ਸਾਨੂੰ ਕਰਨੀਆਂ ਪਈਆਂ, ਕੁਝ ਇਨਵੇਸਿਵ ਵੈਂਟੀਲੇਸ਼ਨ ਵੀ ਕਰਨੀਆਂ ਪਈਆਂ, ਫਿਰ ਵੀ ਬੱਚੇ ਸਾਰੇ ਠੀਕ ਠਾਕ ਕੰਡੀਸ਼ਨ ਵਿੱਚ ਡਿਸਚਾਰਜ ਹੋਏ।
ਔਰ ਅ, ਤੁਸੀਂ ਇਹ ਜਿਹੜਾ ਇਵੈਂਟ ਅੱਜ ਕੀਤਾ ਹੈ, ਇਹਦੇ ਵਿੱਚ ਅ, ਮਤਲਬ ਡਿਲੀਵਰੀਜ਼ ਤੇ ਤਕਰੀਬਨ ਸਾਰੇ ਹਸਪੀਟਲਸ ਦੇ ਵਿੱਚ ਹੁੰਦੀਆਂ ਨੇ, ਤੁਸੀਂ ਇਸ ਨੂੰ ਅਲੱਗ ਕਿਸ ਤਰ੍ਹਾਂ ਸਮਝਦੇ ਹੋ?
ਦੇਖੋ, ਸਾਡੇ ਇੱਥੇ ਡਿਲੀਵਰੀ ਟਾਈਮ ਦੇ ਵਿੱਚ ਟ੍ਰੇਨਡ ਨਿਊਬੋਰਨ ਸਪੈਸ਼ਲਿਸਟ ਆ ਮੈਂ। ਅਸੀਂ ਫਸਟ ਮਿੰਟ 'ਚ ਕੋਈ ਵੀ ਪ੍ਰੋਬਲਮ ਆਏ, ਉਹਨੂੰ ਹੈਂਡਲ ਕਰਦੇ ਹਾਂ। ਅ, ਸਾਡੇ ਕੋਲ ਐਨ ਆਈ ਸੀ ਯੂ ਹੈਗਾ ਲੈਵਲ ਟੂ ਦਾ, ਜਿੱਥੇ ਕਿ ਅਸੀਂ ਬੱਚੇ ਨੂੰ ਕੋਈ ਦਿੱਕਤ ਆਏ ਤੇ ਨਾਲ ਦੇ ਨਾਲ ਅਸੀਂ ਮਸ਼ੀਨਾਂ ਤੇ ਪਾ ਦਿੰਦੇ ਹਾਂ।
ਹੂੰ।
ਬੱਚੇ ਦਾ ਗੋਲਡਨ ਮਿੰਟ ਹੁੰਦਾ ਹੈ ਇੱਕ ਪਹਿਲਾ ਮਿੰਟ, ਉਹਦੇ 'ਚ ਜੇਕਰ ਉਹ ਸਾਹ ਨਹੀਂ ਲੈ ਰਿਹਾ ਤੇ ਅਸੀਂ ਉਹਨੂੰ ਸਾਹ ਦੇਣਾ ਹੁੰਦਾ ਆਰਟੀਫਿਸ਼ੀਅਲ।
ਜੀ।
ਉਹਦਾ ਇੱਕ ਮਿੰਟ ਜਿਹੜਾ ਜ਼ਿੰਦਗੀ ਦਾ ਹੈ, ਉਹਦੇ ਆਉਣ ਵਾਲੇ ਨਿਊਰੋਲੋਜੀਕਲ ਸਟੇਟਸ ਲਈ ਬੜਾ ਮਹੱਤਵਪੂਰਨ ਹੁੰਦਾ ਹੈ।
ਜੀ।
ਇਸ ਤੋਂ ਇਲਾਵਾ ਜਿਹੜਾ ਫਸਟ ਆਵਰ ਹੁੰਦਾ ਹੈ ਬੱਚੇ ਦਾ, ਜਿੱਥੇ ਕਿ ਬੱਚਾ ਸਾਨੂੰ ਕਿਤੇ ਹੋਰ ਸੈਂਟਰ 'ਚ ਟ੍ਰਾਂਸਫਰ ਨਾ ਕਰਨਾ ਪੈ ਜਾਏ। ਜੇਕਰ ਬੱਚੇ ਨੂੰ ਟ੍ਰਾਂਸਫਰ ਕਰਨਾ ਪੈ ਜਾਏ ਤਾਂ ਉਹਦਾ ਇੱਕ ਡਿਗਰੀ ਟੈਂਪਰੇਚਰ ਵੀ ਫਾਲ ਕਰੇ ਤਾਂ ਉਹਦੀ ਮੋਰਟੈਲਿਟੀ, ਉਹਦੀ ਮਰਨ ਦਾ ਜਿਹੜਾ ਚਾਂਸ ਹੈ, ਤੀਹ ਪਰਸੈਂਟ ਨਾਲ ਇਨਕਰੀਜ਼ ਹੋ ਜਾਂਦਾ ਹੈ। ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ। ਇਸ ਲਈ ਅਸੀਂ ਬਿਨਾਂ ਕਿਸੇ ਡਿਲੇ ਦੇ ਬੱਚੇ ਨੂੰ ਫਸਟ ਮਿੰਟ 'ਚ ਤੇ ਫਸਟ ਆਵਰ ਵਿੱਚ ਇੱਥੇ ਹੀ ਮੈਨੇਜ ਕਰਦੇ ਹਾਂ।
So thanks.